ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ।
ਹਾਂਜੀ, ਬੋਲੋ ਜੀ।
ਤੁਹਾਨੂੰ ਪਤਾ ਹੀ ਹੈ ਜੀ ਭਾਈ, ਜਿਵੇਂ ਮੇਰੇ ਵੀਰ ਦਾ ਵਿਆਹ ਹੈ, ਸਾਰਾ ਕੁਝ ਨਵਾਂ ਲੈ ਰਹੀ ਹਾਂ ਮੈਂ, ਮੇਰਾ ਦਾਅ ਜਿਹਾ ਲੱਗਿਆ ਹੋਇਆ ਤੇ ਹੁਣ ਜੁੱਤੀਆਂ ਲੈਣ ਪਹੁੰਚੇ ਆ ਤੇ ਦੇਖਦੇ ਆ। ਭਾਜੀ, ਮੈਨੂੰ ਜੁੱਤੀ ਦਿਖਾਇਓ ਤਾਂ ਮੇਰੇ ਸਾਈਜ਼ ਦੀ।
ਕਿੱਦਾਂ ਦੀ ਲੈਣੀ, ਬੋਲੋ।
ਦੱਸੋ ਕਿੱਦਾਂ ਦੀ ਦੇ ਸਕਦੇ ਹੋ?
ਦੱਸੋ ਤੁਸੀਂ, ਡਿਜ਼ਾਈਨ ਦੱਸੋ ਤੁਸੀਂ।
ਦੀਦੀ, ਬੋਲੋ ਕੁਛ।
ਇੱਧਰ ਮਿਲੋ ਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਤਾਂ ਹਰ ਇੱਕ ਪ੍ਰਕਾਰ ਦੀ ਦੇ ਸਕਦੇ ਆ।
ਭਾਜੀ ਨੂੰ ਵੀ ਮਿਲੋ। ਭਾਜੀ ਨੂੰ ਵੀ ਮਿਲੋ ਇੱਧਰ।
ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਹੀ ਚਾਹੀਦੇ ਆ ਜੀ।
ਮੈਨੂੰ ਨਾ ਦੇਖੋ, ਪੰਜਾਬੀ ਜੁੱਤੀ ਮੈਂ ਲੈਣੀ ਨਹੀਂ, ਠੀਕ ਆ? ਹੀਲ ਹੋਵੇ ਨਾ ਕੋਈ ਵੀ ਜੁੱਤੀ ਦਊਂਗੇ।
ਬੈਲੀ ਟਾਈਪ।
ਉਹ ਮੈਂ ਦੇਖ ਲਓ ਕੁਛ, ਦੇਖ ਲਓ।
ਫਲੈਟ ਵੈਲੀ ਹੋਏਗੀ।
ਟਾਈਮ ਹੈਗਾ। ਹਾਂਜੀ, ਹੁਣ ਤੱਕ ਗਰਮੀ ਕਲੈਕਸ਼ਨ ਹੋਰ ਆ ਜਾਏਗੀ ਨਾ, ਦੇਖ ਲਓ।
ਹਾਲੇ ਤੱਕ ਜੀ ਮੇਰਾ ਪੈਰ ਠੀਕ ਨਹੀਂ ਹੈਗਾ।
ਜੁੱਤੀਆਂ ਹੀ ਜੁੱਤੀਆਂ ਬਾਈ ਉਰੇ ਆ ਕੇ ਨਾ ਬੰਦਾ ਵੈਸੇ ਮੈਂ ਤਾਂ ਹੈਰਾਨ ਆ ਇਹਨਾਂ ਤੇ, ਦੁਕਾਨਦਾਰਾਂ ਤੇ।
ਜੀ ਕਾਉ ਮਾਊ ਕਰਦਾ, ਆ ਵੀ ਲੈ ਲੈ, ਆ ਵੀ ਲੈ ਲੈ।
ਆ ਦੇਖਿਓ, ਇਸ ਟਾਈਪ 'ਚ ਦੇ ਦੇਵਾਂ ਵੈਲੀ ਟਾਈਪ ਦੀ।
ਕਿਆ ਹੋਇਆ?
ਨਹੀਂ, ਆ ਨਹੀਂ ਸੋਹਣੀ ਹੈਗੀ ਜੀ।
ਫਿਰ ਪੰਜਾਬੀ ਜੁੱਤੀ ਆਏਗੀ ਫਲੈਟ 'ਚੋਂ।
ਕੁਛ ਹੋਰ ਆ ਨਾ ਹੋਵੇ ਉੱਪਰ, ਕੁਛ ਵਧੀਆ ਜਿਹਾ ਹੋਵੇ।
ਇੱਧਰ ਨੂੰ ਆ ਜਾਓ।
ਇੱਧਰ ਦੇਖੋ ਜੀ।
ਇੱਧਰ ਬੈਠੋ। ਹਾਂ, ਆ ਹੋ ਗਿਆ ਫ੍ਰੀ ਪੋਰਸ਼ਨ।
ਅੱਧੀ ਵਾਲੀ ਦਾ ਨਹੀਂ,
ਆ ਸਾਰੀਆਂ ਫਲੈਟ ਪਈਆਂ ਜੀ ਬਿਨਾਂ ਹੀਲ ਤੋਂ।
ਉੱਪਰ ਵਾਲੀਆਂ ਵੀ
ਚੱਕਿਓ ਤਾਂ ਤੁਸੀਂ ਆਪ ਚੱਕੋ ਮਾੜਾ ਜਿਹਾ ਦੀਦੀ, ਆਪ ਦੇਖੋ ਉੱਠ ਕੇ। ਦੀਦੀ ਹੋ ਗਈ ਮੂਹਰੇ ਸਾਡੀ।
ਇਹ 'ਚ ਵੀ ਹੀਲ ਆ।
ਅਮਨ ਕਿੱਥੇ ਗਿਆ?
ਹੀਲ, ਹਾਂ ਹੀਲ ਜਦ ਮੈਂ ਥੋੜੀ ਬਹੁਤੀ ਹੀਲ ਤਾਂ
ਇੰਨੀ ਕੁ ਆ ਦੇਖੋ ਇਹ।
ਦੀਦੀ, ਇੱਕ ਮਿੰਟ ਮੇਰੀ ਗੱਲ ਸੁਣ, ਆਹ ਵਾਲੀ ਨਹੀਂ ਪੈ ਸਕਦੀ ਆ?
ਆ
ਉਹਨਾਂ ਨੇ ਮੁੱਕ ਦੇ ਕਹਿੰਦਾ ਬਈ।
ਹਾਂ, ਨਹੀਂ, ਇਹ ਜ਼ਿਆਦਾ ਹੀਲ ਹੈ। ਉਹ ਪਿੱਛੇ ਦੇਖਿਓ ਤਾਂ ਇਹਨਾਂ 'ਚ ਘੱਟ ਹੀਲ ਵਾਲੀ ਵੀ ਹੈਗੀ ਆ। ਆਹ ਦੇਖੋ ਜਿਵੇਂ ਆਹ।
ਆਹ ਆ
ਨਹੀਂ, ਹੀਲ ਵਾਲੀ ਬੰਦ ਜੀ ਹੋ ਗਈ ਨਾ ਥੋੜੀ ਜੀ ਤਾਂ ਮੈਨੂੰ ਪਤਾ ਕਿ ਆਏ ਜੀ, ਮੈਂ ਤੁਹਾਨੂੰ ਦੱਸਾਂ, ਮੈਨੂੰ ਆਇਓ ਮੇਰਾ ਪੈਰ ਪਤਾ ਨਹੀਂ ਕਦ ਠੀਕ ਹੋਣਾ, ਵਿੱਚ ਤਾਂ ਪਹਿਲੇ ਹੀ ਹੋਰੀ ਤਰ੍ਹਾਂ ਹੋਇਆ ਵਾ ਉਹ।
ਆਪ ਆ ਚੱਕ ਲਓ ਬੇਟਾ ਅੱਗੇ ਤੂੰ।
ਆ ਦੇਖ ਲਾ, ਆ ਦੇਖ।
ਉਹ ਹੋ ਜਾਣਾ ਠੀਕ। ਜੈਸੇ ਆ ਤਾਂ ਕੋਈ ਜ਼ਿਆਦਾ ਹੀਲ ਨਹੀਂ ਹੈਗੀ ਯਾਰ।
ਓਹੋ, ਸੋਹਣੀ ਲੱਗਣੀ ਚਾਹੀਦੀ ਆ, ਉਹ ਤਾਂ ਠੀਕ ਹੈ ਇਹ।
ਹੀਲ ਦੀ ਗੱਲ ਕਰ, ਦੇਖ ਇੰਨੀ ਕੁ ਹੀਲ ਹੈਗੀ ਆ।
ਸਹੀ ਗੱਲ ਆ, ਮੈਂ ਵੀ ਏਦਾਂ ਹੀ ਕਰਦਾ।
ਦੇਖ ਕੁਛ ਇਹਦੀ ਵੀ ਹੀਲ ਜ਼ਿਆਦਾ ਹੀ ਆ, ਜ਼ਿਆਦਾ ਹੀਲ ਵਾਲੀ ਆ ਜੈਸਮੀਨ ਦੇ ਹੱਥ।
ਹੂੰ ਹੂੰ ਹੂੰ
ਮੇਰੇ ਖਾਤਰ ਸਪੈਸ਼ਲ ਕੰਪਨੀ ਨੂੰ ਭਾਈ ਸਭ ਦੀ ਇਹ ਗੱਲ ਹੈ ਵੀ ਮੇਰੇ ਟਾਈਪ ਦੀ ਜ਼ਰੂਰ ਜੁੱਤੀ ਬਣਾਇਓ।
ਇੰਨੀ ਕੁ ਹੀਲ ਤਾਂ ਜੈਸੇ ਕੋਈ ਜ਼ਿਆਦਾ ਨਹੀਂ।
ਇਹ ਤਾਂ ਠੀਕ ਆ।
ਨਾਲੇ ਇਹ ਹੀਲ ਦਾ ਪਤਾ ਕਿਹੜੀ ਦਾ ਡਰ ਹੁੰਦਾ? ਜਿਹੜੀ ਮਤਲਬ ਬਰੀਕ ਜੀ ਹੁੰਦੀ ਹੀਲ, ਉਹਦਾ ਡਰ ਹੁੰਦਾ। ਇਹਦਾ ਪੂਰੀ ਚੌਰਸ ਹੱਡੀ ਦੀ ਹੀਲ ਹੈ ਨਾ ਥੱਲੇ, ਇਹਨੇ ਇਹ ਨਹੀਂ ਮਤਲਬ ਇਹਦੇ ਪਰ
ਆ ਵੀ ਜ਼ਿਆਦਾ ਹੀ ਆ ਕਿ ਨਹੀਂ?
ਨਹੀਂ ਦੀਦੀ, ਇਹ ਤਾਂ ਮੈਂ
ਤੇ ਨਹੀਂ ਪੈਰ ਮੁੱਚਦਾ।
ਕਹਿੰਦੀ ਮੈਂ ਗਿਰ ਜੂਗੀ।
ਫਿਰ ਉਹ ਵੀ ਠੀਕ ਨਹੀਂ ਗੱਲ। ਆਪਣਾ ਪਤਾ ਹੀ ਹੁੰਦਾ ਮੈਂ ਗਿਰ ਜੂੰਗੀ।
ਨਹੀਂ ਠੀਕ।
ਮੈਂ ਕਦੀ ਨਹੀਂ ਪਾਈ ਦੀਦੀ ਹੀਲ, ਨਾ ਮੈਨੂੰ ਸ਼ੌਂਕ ਆ।
ਨਹੀਂ ਚੱਲ ਮਾੜਾ ਮੋਟਾ ਚੱਲਣਾ ਪੈਂਦਾ ਜ਼ਮਾਨੇ ਦੇ ਨਾਲ ਜੈਸਮੀਨ। ਆਹ ਸੋਹਣੀ ਲੱਗਦੀ ਜੁੱਤੀ ਵੈਸੇ।
ਜਿਹੜੀ ਪਾਈ
ਉਦਾਂ ਦੀ ਜੁੱਤੀ ਦੀ ਹੀ ਲੈ ਲੈ ਫਿਰ, ਆਪਾਂ ਦੋਵੇਂ ਇੱਕੋ ਜਿਹੀਆਂ। ਵੈਸੇ ਨਾ ਆਹ ਕਿੰਨੀ ਪਿਆਰੀ ਚੀਜ਼।
ਨਹੀਂ ਦੀਦੀ, ਏਦਾਂ ਨਹੀਂ ਹੋ ਸਕਦਾ ਜੀ, ਜਿਹੜੀਆਂ ਉਹ ਚੱਪਲਾਂ ਜੀਆਂ ਪਈਆਂ ਉਦਾਂ ਨਹੀਂ ਲੈ ਸਕਦੇ ਕੁਛ?
ਲੈ ਸਕਦੀ, ਇਹ ਲੈ ਲੈ ਤੂੰ, ਬਹੁਤ ਸੋਹਣੀ। ਮੈਂ ਇਹਦੀ ਅੱਡੀ ਘਰੇ ਜਾ ਕੇ ਵੱਢ ਦੂੰਗੀ।
ਨਹੀਂ ਦੀਦੀ, ਗਿਰੂੰਗੀ ਮੈਂ ਭਾਈ।
ਨਹੀਂ, ਆਹ ਕੁਛ।
ਨਾ, ਉੱਪਰ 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 ਉੱਪਰ।
ਆਹ।
ਇਹਦੇ ਨਾਲ।
ਆ ਤਾਂ ਕੁਛ ਬਹੁਤ ਬੜੀ ਨਹੀਂ, ਸਿੰਪਲ ਫਿਰ ਅੱਧੀ ਤਾਂ।
ਬਹੁਤ ਬੜੀ ਹੋ ਜਣੀ ਹੈ ਨਾ।
ਜਮਾਂ ਹੀ ਸਿੰਪਲ ਹੋ ਗਈ ਉਹ।
ਇਹ ਦੇਖੀ ਦੇਖੀ ਦੇਖੀ। ਭਾਜੀ, ਸਾਨੂੰ ਕੋਈ ਬੰਦਾ ਦੇ ਦਿਓ ਅਟੈਂਡ ਕਰਨ ਨੂੰ ਪਲੀਜ਼।
ਇਹਦੀ ਤਾਂ ਉੱਤਰ ਹੀ ਗਈ।
ਕੋਈ ਨਹੀਂ, ਰੱਖ ਦੋ, ਇਹਨਾਂ ਨੇ ਆਪੇ ਲਾ ਲੈਣੀ।
ਦੀਦੀ, ਪਾ ਮੈਂ ਇਹੋ ਜਿਹੀਆਂ ਵੀ ਲੈਂਦੀ ਆ, ਜਿਹੜੀਆਂ ਆਹ ਪਈਆਂ ਇਹਦੇ ਮੂਹਰੇ, ਜਿਹੜੀ ਉਹ ਬੈਲਟ ਜੀ ਆ, ਇੱਕ ਦੋ ਵਾਰੀ ਮੈਂ ਇਹੋ ਜਿਹੀਆਂ ਪਾਈਆਂ ਏ ਜੀ।
ਆਹ।
ਇਹਦੇ ਨਾਲ, ਇਹਦੇ ਨਾਲ ਆਹ।
ਉਹ ਤਾਂ ਠੀਕ ਆ, ਵੀ ਪਾ ਲੈ।
ਅਮਨ ਕਿੱਥੇ ਆ? ਉਹ ਤਾਂ 2 ਮਿੰਟ ਬਾਅਦ ਨਹੀਂ ਪਤਾ ਲੱਗਦਾ ਕਿੱਧਰ ਨੂੰ ਲੰਘ ਜਾਂਦਾ।
ਸਪੋਰਟ ਜੀ ਵਾਲੀ ਦੇਖ।
ਉਹ ਪੈਰ ਤਾਂ ਕੱਢ ਉਹਦੇ ਨੂੰ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਮੈਨੂੰ ਪਤਾ।
ਅੱਛਾ।
ਪਹਿਲਾਂ ਦੇਖ।
ਵੈਸੇ ਪਾ ਕੇ ਦੇਖਦੀ ਆ, ਠੀਕ ਆ।
ਵੈਸੇ ਪਾ ਕੇ।
ਇਹ ਚ ਮੇਰੇ ਪੈਰ, ਹਾਂ, ਪਰ ਹਲਕਾ ਕੁਛ ਕੁਛ ਕਰਾਉਣਾ ਮੈਂ ਪੈਰ।
ਨਹੀਂ, ਉਹ ਤਾਂ ਜਦ ਉੱਪਰ ਡੈਸੀ ਆ ਜਾਣੀ ਨਾ ਜੈਸਮੀਨ, ਫੇਰ ਨਹੀਂ ਹੋਣਾ।
ਹਾਂ ਹਾਂ ਸਾਈਜ਼ ਤਾਂ ਠੀਕ ਹੈ ਦੀਦੀ ਇਹ।
ਉੱਪਰ ਸ਼ਿਮਰ ਵਗੈਰਾ
ਹੂੰ।
ਭਾਜੀ, ਕੋਈ ਨਹੀਂ ਹੈਗਾ ਸਾਨੂੰ ਅਟੈਂਡ ਕਰਨ ਨੂੰ?
ਹਾਂਜੀ।
ਆਹ ਦੇਖ ਕਿੰਨੀ ਪਿਆਰੀ ਚੱਪਲ।
ਕਿਹੜੀ? ਹਾਂ।
ਕੁਛ ਅਲੱਗ ਜਿਹਾ ਨਾ।
ਹੀਲ ਵਾਲੀ ਫਲੈਟ ਚਾਹੀਦੀ।
ਬਿਲਕੁਲ।
ਜੈਸਮੀਨ, ਆ ਦੇਖੀ ਕਿੰਨੀ ਪਿਆਰੀ ਆ।
ਬਣਾ ਲੈ ਯਾਰ ਇੱਕ ਮਿੰਟ।
ਸਾਈਜ਼ ਦੇਖੀ ਪਾ ਕੇ, ਕਿੰਨੀ ਪਿਆਰੀ ਹੈ ਨਾ।
ਆ ਮੇਖਾਂ ਲੱਗੀਆਂ ਵੀਆਂ ਹੀ ਨਾ ਵੱਜਣ।
ਆ ਚੀਜ਼ ਦਿਖਾ ਦੇ ਇਦਾਂ ਦੀ ਕੁਛ।
ਇਹ ਤਾਂ ਕਿਤੇ ਨਹੀਂ।
ਪਹਿਲੀ ਆਏਗੀ ਨੋਕ ਵਾਲੀ ਚ ਪੁਆਇੰਟਡ ਚ।
ਇਹ ਚ ਸਾਈਜ਼
ਥੋੜੀ ਹੀਲ ਦੇ ਦਾ।
ਦੀਦੀ, ਹੀਲ ਦੇਖਿਓ ਜੀ।
ਇੰਨੀ ਨਹੀਂ ਹੈ।
ਤੁਸੀਂ ਆਪਣਾ ਸੋਚੀ ਜਾਂਦੇ ਆ।
ਇੰਨੀ ਨਹੀਂ ਹੈਗੀ, ਉਹਦੇ ਬਰਾਬਰ ਨਹੀਂ ਆ।
ਨਹੀਂ ਭਾਜੀ, ਮੈਨੂੰ ਕੋਈ ਜੁੱਤੀ ਦਿਖਾਓ, ਹੀਲ ਮਾੜੀ ਮੋਟੀ ਜਿਹੀ ਉਹ ਹੋਵੇ।
ਹੀਲ ਘੱਟ ਵਾਲੀ।
ਇਹ ਤਾਂ ਬਹੁਤ ਬੜੀਆਂ ਬੜੀਆਂ ਆ। ਕੁਛ ਠੀਕ ਲੱਗੀਆਂ ਮੈਨੂੰ, ਇਹਨਾਂ 'ਚ ਕੁਛ ਹੋਰ ਦਿਖਾ ਦਿਓ। ਮਤਲਬ ਇਹਨਾਂ ਦੀਆਂ ਹੀਲ ਇੰਨੀਆਂ ਕੁ ਠੀਕ ਹੈ।
ਇਹ ਸੈਂਡਲ ਹੋਰ ਦਿਖਾ ਦਾਂ?
ਹਾਂ।
ਹਾਂ ਜੀ, ਹਾਂ ਹਾਂ, ਹੀਲ ਜ਼ਿਆਦਾ ਬੜੀ ਨਾ ਹੋਵੇ, ਇੰਨੀ ਕੁ ਹੋਵੇ।
ਸਾਈਜ਼ ਠੀਕ ਹੈ?
ਹਾਂਜੀ। ਨਹੀਂ, ਇਹ ਸਾਈਜ਼ ਮੇਰਾ ਇੱਕ 7 ਨੰਬਰ ਕਰ ਲਿਓ। ਇਹ ਬਾਹਰ ਨਿਕਲਦੀ ਅੱਡੀ, ਪੂਰਾ ਪੂਰਾ ਹੁੰਦਾ ਹੈ ਜੀ ਇਹ।
ਦੇਖ ਤਾਂ ਪਾ ਕੇ।
ਦੇਖ ਲਿਓ ਜੀ।
ਪੂਰਾ ਪੂਰਾ ਕਿ ਬੜਾ ਇਹ?
ਪੂਰਾ ਪੂਰਾ ਹੁੰਦਾ ਹੈ ਜੀ।
ਇੱਕ ਨੰਬਰ ਬੜਾ ਚਾਹੀਦਾ।
ਤੁਸੀਂ 7 ਨੰਬਰ ਦੇ ਦਿਓ ਜੀ।
ਇੱਧਰ ਦੀ ਆਈਟਮ ਦਿਖਾ ਦੇ ਗੁੱਡੀਆ।
ਦੀਦੀ, ਆਹ ਚੱਕ ਕੇ ਦੇਖੋ, ਇਹਨਾਂ ਦੀਆਂ ਵੀ ਜ਼ਿਆਦਾ ਬੜੀਆਂ ਫੋਟੋ ਆ ਮੇਰੇ ਸਾਹਮਣੇ ਆ ਤਿਤਲੀ ਵਾਲੀ ਦੇ ਨਾਲ।
ਹਾਂਜੀ ਹਾਂਜੀ।
ਆਹ।
ਇਸਕੇ ਸਾਥ।
ਆਹ।
ਮੇਰੇ ਵੱਲ ਨੂੰ ਕਹਿੰਦੀ ਹਾਂ, ਇਹ ਵੀ ਬੜੀ ਆ ਨਾ।
ਨਾ ਨਾ, ਆਹਾ ਆਹਾ। ਨਹੀਂ, ਜ਼ਿਆਦਾ ਬੜੀ ਤਾਂ ਨਹੀਂ ਹੈ।
ਫੇਰ ਇਹਨੇ ਪਾਣੀ ਨਹੀਂ।
ਪਾਉਣੀ ਨਹੀਂ ਨਾ ਮੈਂ, ਇੰਨੀ ਬੜੀ ਨਹੀਂ ਪਾਉਣੀ, ਦੀਦੀ ਨੂੰ ਪਹਿਲਾਂ ਹੀ ਪਤਾ।
ਕੁਛ ਏਦਾਂ ਦੀ।
ਆਹ ਦੇਖ ਲੈ।
ਪਾ ਕੇ ਦੇਖ।
ਹਾਂ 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 ਸੱਚੀ ਨਵੀਂ
ਮੈਂ ਪਾਰਟੀ ਵੀ
ਪਾਰੀ ਦਾ ਉਹ ਅਜੀਬ ਜਿਹਾ ਹੈ।
ਚੀਜ਼ ਹੈ ਇਹ।
ਪਾਰਟੀ ਵੀ ਤੇ ਜੈਸਮੀਨ ਏਦਾਂ ਦੀਆਂ
ਉਹ ਲੈ ਦੱਸ, ਅਜੀਬ ਜਗ੍ਹਾ ਤੇ ਆ, ਹੱਦ ਹੋ ਗਈ।
ਡਿਫਰੈਂਟ। ਦੀਦੀ, ਕਲਰ ਚੱਪਲ ਵੀ ਬਹੁਤ ਸੋਹਣੀ ਹੈ।
ਕਿੱਲਾਂ ਕੱਢੀਆਂ ਨਹੀਂ, ਕਿੱਲ ਨਹੀਂ ਤੇਰੇ ਚੁੱਭਣੀ, ਤਾਂ ਉੱਪਰ ਲਾਣੇ ਨੂੰ ਕਿੱਲ ਉਹਨਾਂ ਦੇ।
ਨੀਚੇ ਰੱਖ ਕੇ ਪਾ ਲਓ।
ਨਹੀਂ ਨਹੀਂ, ਕਿੱਲ ਤਾਂ ਕੱਢ ਕੇ ਹੀ ਪਾ ਹੋਣੀ ਆ।
ਨਹੀਂ ਦੀਦੀ, ਆ ਬਾਹਰ ਨਿਕਲਦਾ ਦੇਖਿਓ ਜੀ, ਅਜੀਬ ਜਿਹਾ ਲੱਗਦਾ। ਜਾਂ ਦੀਦੀ ਆ ਦੇਖੋ, ਆ ਗੂਠੇ ਜੇ ਨਾਲ ਇਹ ਵੀ ਠੀਕ ਲੱਗਦੀ ਆ।
ਉਹ ਤਾਂ ਚੱਪਲ
ਹਾਂ।
ਫੇਰ ਪਾ ਕੇ ਗੁੱਠੇ
ਤੇ ਕੋਈ ਨਾ ਹੋਰ ਆ ਗਈ।
ਇਹ ਤਾਂ ਜੈਸਮੀਨ ਮੈਂ ਕਹਿੰਦਾ ਮੰਮੀ ਰਾਂ ਦੇ ਜ਼ਮਾਨੇ।
ਵਾਲੀ ਨਾ, ਅੱਜ ਕੱਲ
ਨਾ,
ਕਾਸਟਿਕ ਵੀ ਪਈਆਂ ਜੀ,
ਚੱਲ
ਇਹ ਅੱਜ ਕੱਲ ਚੱਲਦਾ ਹੈ।
ਕਾਸਟਿਕ ਵੀ ਪਈਆਂ।
ਹਾਂ, ਬਾਕੀ ਭਾਈ ਹੁਣ ਤੁਹਾਨੂੰ ਪਤਾ ਹੋਣਾ ਜ਼ਿਆਦਾ।
ਦੀਦੀ ਦੇਖ ਲਓ, ਆਹ ਆਹ ਵੀ ਦੇਖ ਲਓ
ਆ ਵੀ ਬੰਦ ਦੇਖੋ।
ਦਿਲ ਨੂੰ ਲੱਗਣੀ ਚਾਹੀਦੀ ਅੱਡੀ ਆ ਇਹਦੀ।
ਆਹ।
ਉਹ ਤਾਂ ਤੁਸੀਂ ਉਸ ਦਿਨ ਮੈਨੂੰ ਲੱਗੀ ਨਹੀਂ ਸੀ, ਲੈ
ਦੇਖ ਤਾਂ।
ਸਾਈਜ਼ ਠੀਕ ਹੈ ਗੁੱਡੀਆ?
ਦੀਦੀ ਆਹ ਸੋਹਣੀ ਆ।
ਗਿਆ ਦੇਖ ਉਸ ਦਿਨ ਲੱਗੀ ਨਹੀਂ ਦਿਲ ਨੂੰ।
ਆ ਠੀਕ ਆ।
ਨਹੀਂ ਤਾਂ ਮੇਰੀ ਚੀਜ਼ ਕਦੀ ਮੁੜ ਕੇ ਆਈ ਨਹੀਂ ਹੈ।
ਦੀਦੀ ਦੇਖਿਓ ਤਾਂ,
ਹੁਣ ਠੀਕ ਹੋ ਗਿਆ ਦੀਦੀ, ਦੇਖੋ
ਅੱਡੀ ਆ, ਮੇਰੇ ਨਹੀਂ ਪਤਾ ਪਿੱਛੇ
ਸੱਚੀ ਵਧੀਆ ਹੈ ਜੀ,
ਆ ਲਿਆਏ
ਅੱਡੀ ਹੈ।
ਆਹ ਦੇਖਿਓ ਤਾਂ,
ਭਾਜੀ, ਆ ਦੇਖੋ ਜੁੱਤੀਆਂ।
ਤਾਂ ਵੀ ਸੋਹਣੀ ਲੱਗਦੀ ਆ।
ਓਕੇ ਹੈ ਜੀ ਇਹ।
ਇਹਦੀ ਕਿਹੜੇ ਹੀਲ ਆ।
ਹੂੰ।
ਲਓ ਜੀ,
ਇਹਨੂੰ ਸਾਈਡ ਤੇ ਕੱਢ ਲੈਂਦੇ ਨੇ, ਹੋਰ ਦੇਖ ਲਾਂਗੇ ਮਤਲਬ ਆਪਸ਼ਨ।
ਉਹ ਦੇਖ ਪਾ ਕੇ।
ਬੜੇ ਕੋਈ ਤੁਹਾਡੇ ਕੋਲ ਫੋਟੋ ਕਿਹੜੀ ਸੀਗੀ ਜੀ?
ਪੂਰੇ ਪੂਰੇ ਪੈਰ ਆ ਦੇਖੋ ਜੀ ਮੇਰੇ।
ਮੈਡਮ,
ਪੂਰਾ ਹੋ ਗਿਆ, ਪੈਰ ਬਦਲਨੇ ਆ।
ਉਹ ਪੈਰ ਜੀ ਮੇਰੇ ਅੱਡੀ ਤਾਂ ਬਾਹਰ ਆ ਗਈ ਜੀ।
ਹੋਰ ਬੜੇ ਬੜਾ ਲੋ ਤੁਸੀਂ।
ਹਾਂ ਵੀ ਇੱਕ ਪੈਰ ਬੜਾ ਦੇ ਦਿਓ,
ਬੜਾ ਦੇ ਦੂੰਗਾ।
ਇੱਕ ਪੈਰ ਬੜਾ ਨਹੀਂ ਦੇ ਦੇ।
ਉਹੀ ਕਹਿੰਦੀ ਆ।
ਨਾਲੇ ਪੈਰ ਵੀ ਦੋਨੇ ਖੋਲ੍ਹੇ ਦਾ ਤਾਂ ਹੀ ਪਤਾ ਲੱਗਣਾ।
ਅੱਛਾ ਜੀ, ਚੱਲ ਰਹੀ ਚੱਲ।
ਮੈਡਮ ਆਪਣੀ ਫੋਟੋ ਦਿਖਾਓ ਕਿੱਦਾਂ ਦੀ ਚੀਜ਼ ਮੈਂ।
ਇੱਕ ਪੈਰ ਨਾਲ ਪਾਓ।
ਦੇਖ ਲਓ।
ਇਹਦੇ ਲਈ ਵੀ ਭਾਈ ਓਏ
ਇਹਦੇ ਵਿੱਚ
ਇਸਮੇ
ਲਿਆ ਭਾਈ 20 22 ਨੰਬਰ।
ਇਹ ਨਾ ਪੈਰ ਦੋ ਜੀ ਤੁਸੀਂ ਫਿਲਹਾਲ ਮੈਨੂੰ ਆਹੀ ਪੈਰ ਦੋ, ਉਹ ਪੈਰ ਮੇਰਾ ਦੁਖਦਾ ਹੈ।
ਇਹ ਇੱਧਰ ਵਾਲਾ
ਤਾਂ ਹੀ ਨਹੀਂ ਖੋਲਿਆ ਦਾ।
ਹਾਂ, ਮੈਂ ਤਾਂ ਹੀ ਨਹੀਂ ਖੋਲਿਆ ਜੀ।
ਹਵਾ
ਇਹ ਵੀ ਨਹੀਂ ਪਾਣੀ, ਇਹਦੀ ਵੀ ਅੱਡੀ ਬੜੀ ਹੈ।
ਨਾ ਸੇਮ ਸੇਮ ਅੱਡੀਆਂ ਸੇਮ, ਪੈਰ ਅੱਗੇ ਕਰੋ ਥੋੜੇ।
ਤੁਸੀਂ ਕਿਸੇ ਵਾਸਤੇ ਲੈ ਕੇ ਜਾਣੀ ਹੈ?
ਨਹੀਂ ਭਾਜੀ, ਪੂਰਾ ਪੂਰਾ ਪੈਰ ਆ ਦੇਖੋ ਬਾਹਰ ਨਿਕਲਦਾ ਹੈ।
ਪੂਰਾ ਨਹੀਂ ਹੈ, ਮੂਰੇ ਨਹੀਂ ਗਿਆ ਪੁੱਤ, ਅੱਗੇ ਮੂਰੇ ਨਹੀਂ ਗਿਆ।
ਨਹੀਂ
ਆ ਦੇ, ਆ ਦੇ ਕਿੰਨੀ
ਆ ਦੇਖੋ ਜਿਵੇਂ ਹੁਣ ਕਿੱਦਾਂ ਕਰਾਂ।
ਅਸਾਂ ਟਾਈਟ ਕਰੀ ਇੱਕ ਮਿੰਟ, ਸੈਂਪਲ ਇੱਕ ਹੋਰ ਲੈ ਕੇ ਦਿਖਾ ਦਿੰਦਾ ਤੁਹਾਨੂੰ। ਕਿੰਨਾ ਨੰਬਰ ਚਾਹੀਦਾ ਉਹਨਾਂ ਦਾ?
ਨਹੀਂ ਅੰਕਲ ਜੀ, ਆਂਦਾ ਨਹੀਂ, ਤੁਸੀਂ ਉਹ ਕਹੀ ਜਾਂਦੇ ਹੋ। ਦੇਖੋ ਤਾਂ
ਨਹੀਂ ਹੈ ਨਾ, ਠੀਕ ਹੈ
ਠੀਕ ਤਾਂ ਹੈ ਹੁਣ, ਤੁਸੀਂ ਕਹੀ ਜਾਂਦੇ,
ਆ ਪਾ
ਇੰਨਾ ਕਿ
ਤੁਸੀਂ ਕਹੀ ਜਾਂਦੇ ਵੀ ਤੁਸੀਂ ਕਹੀ ਜਾਂਦੇ।
ਕੇ ਦੇਖ ਤੂੰ ਤਾਂ ਜਸਮੀਨ, ਇਹ ਨਾ ਇਦਾਂ ਹੀ ਆਣੀ ਹੈ ਜੇ ਤੂੰ ਸੋਚੇ ਨਾ ਵੀ ਉਹ ਪੈਰਾਂ ਦੇ ਨਾਲ ਨਾ ਲੱਗੇ।
ਇਹ ਜੂ ਜੂ ਤੁਸੀਂ ਪਾਈ ਜਾਣਾ, ਪੈਰ ਅੱਗੇ ਚਲੀ ਜਾਣਾ, ਪੈਰ ਹੋਰ ਖੁੱਲ ਜਾਣੀ।
ਅੰਕਲ ਜੀ।
ਨਹੀਂ, ਬਾਹਰ ਦੀ ਹੈ ਵੀ ਉਰੇ ਨਹੀਂ ਆਉਣੀ।
ਅੰਕਲ ਜੀ, ਮੈਂ ਤੁਹਾਡੀਆਂ ਮੇਖਾਂ ਕੱਢ ਕੇ ਰੱਖਤੀਆਂ ਤੇ ਚੁੱਭਦੀਆਂ ਜੀ ਮੇਰੇ ਪੈਰ 'ਚ।
ਆਹ ਮੈਂ ਕਿਆ ਕਾਹਨੂੰ ਕੱਢੀਆਂ?
ਨਹੀਂ, ਐ ਨਹੀਂ ਚੁੱਭਣੀ।
ਮਤਲਬ ਨਹੀਂ ਚੁੱਭਣੀਆਂ,
ਉਹ ਇਹਦੇ ਵਿੱਚ ਨਹੀਂ ਚੁਭਣੀ, ਇਹ ਤਾਂ ਨੀਚੇ ਰਹਿ ਜਾਣੀ।
ਅੱਛਾ ਅੱਛਾ, ਚਲੋ ਆ ਦੇਖੋ, ਲੋ ਫੜੋ ਤਿੰਨ ਮੇਖਾਂ ਤੁਹਾਡੀਆਂ ਮੰਨ।
ਉਹ ਥੱਲੇ ਰਹਿਣੀ ਐ, ਨਹੀਂ ਚੁੱਭਦੀਆਂ।
ਆਹ ਕੁਛ ਅਲੱਗ ਜਿਹੀ ਚੀਜ਼ ਹੈ ਬਾਬਾ। ਆਹ ਦੇਖ ਪਾ ਕੇ ਠੀਕ ਆ, ਤੁਰ ਕੇ ਦੇਖ ਬੱਲੇ ਇੱਕ ਵਾਰੀ ਮਾੜਾ ਜਿਹਾ।
ਹੂੰ।
ਪੈਰ ਥੱਲੇ ਲੱਗੇ ਗਿਆ ਵਿਆਹ ਹੋ।
ਗਈ ਕਰ ਉਹਨੂੰ ਆਪ ਨੂੰ
ਇਹਦੇ ਨਾਲ ਦਾ ਵੀ ਪੈਰ ਦੇ ਦਿਓ ਇੱਕ।
ਆ ਪਿਆ।
ਪਾ ਦੋਹੇ ਪਾ ਕੇ ਤੁਰ, ਫੇਰ ਪਤਾ ਲੱਗਣਾ।
ਇਹ ਪਤਾ ਲੱਗ ਰਿਹਾ।
ਦੀਦੀ, ਇਹਦੇ ਨਾਲ ਦਾ ਪੈਰ ਵੀ ਦੇ ਹੀ ਦੋ।
ਉਹ ਮੈਨੂੰ ਥੋੜਾ ਜਿਹਾ ਡਰ ਲੱਗਦਾ ਇਹ ਪੈਰ ਹਲੇ ਪਾਉਣ।
ਹਾਂ, ਦੋਹੇ ਪਾ। ਉਹ ਸੱਟ ਲੱਗ ਗਈ ਜਿਹਦੇ ਪੈਰ ਪਰ।
ਬਹੁਤਾ ਕਰਤਾ ਮੈਂ।
ਦੁਖਦਾ ਬਹੁਤ ਆ ਹਲੇ ਉਹ।
ਚੱਲ ਕੋਈ ਨਹੀਂ, ਹੋ ਜਾਣਾ ਠੀਕ ਵਿਆਹ ਤੱਕ ਤਾਂ।
ਮੈਂ ਤਾਂ ਆਪ ਕਹਿੰਦੀ ਆ ਜਾਂ ਵਿਆਹ ਤੱਕ ਠੀਕ ਹੋ ਜਾਵੇ ਵਧੀਆ ਤਾਂ।
ਭਾਈ ਦਾ ਤੇਰੇ ਦਾ ਵਿਆਹ ਹੈ, ਹੁਣ ਤਾਂ ਠੀਕ ਹੋਣਾ ਹੀ ਪੈਣਾ।
ਲਿਆਓ ਕਰਾ ਦਾ, ਲਿਆਓ ਲਿਆਓ।
ਦਵਾਈ ਦਵੂਈ ਲੈ ਟਾਈਮ ਸਿਰ।
ਆ ਲੈ
ਆਹ ਠੀਕ ਸੋਹਣੀ ਲੱਗਦੀ ਉਹ।
ਦੀਦੀ ਟੈਟ ਹੈ ਆਹ ਚੀਜ਼।
ਉਹ ਥੋੜਾ ਜਿਹਾ ਪਾ ਤੇ ਲੂਜ਼ ਹੋ ਜਾਣੀ ਹੈ।
ਜਸਮੀਨ, ਇਹ ਤੇ ਥੋੜਾ
ਇਹ ਦੋ ਥੋੜਾ ਜਿਹਾ ਪੰਜ ਛੇ ਡਿੰਗਰ ਤੁਰੂੰਗੀ, ਹੋ ਜੂਗਾ ਜੀ।
ਆ ਲੈ।
ਹਾਂ ਹਾਂ ਹਾਂ,
ਪੰਜ ਛੇ ਡਿੰਗ।
ਪੰਜ ਛੇ ਬਾਜ਼ਾਰ ਮਾ ਗੇੜਾ ਦੇ ਇੱਕ।
ਥੋੜਾ ਜਿਹਾ ਪਾਉਂਗੇ ਲੂਜ਼ ਹੋ ਜਾਣੀ।
ਇਹ ਤਾਂ ਥੋੜਾ ਜਿਹਾ ਲੱਗਣਾ ਹੀ ਹੈ ਇਹਨੂੰ ਨਾਲ, ਇਹ ਏਦਾਂ ਪਾਉਂਦੀ ਨਹੀਂ ਨਾ ਹੈਗੀ ਤੇ ਥੋੜਾ ਜਿਹਾ ਨਹੀਂ ਲੱਗਦਾ।
ਉਹ ਉਧਰ ਪੈਰ ਤੇ
ਹੂੰ।
ਦੀਦੀ ਐਂ ਕਰਿਓ, ਇੱਕ ਵਾਰੀ ਤੁਸੀਂ ਗੇੜਾ ਦੇ ਦਿਓ ਇਹਨੂੰ
ਠੰਡ ਕਰਕੇ ਸਵੈਲਿੰਗ ਆ ਜਾਂਦੀ ਹੈ।
ਨਹੀਂ, ਜੇ ਤੇ ਖੁੱਲੀ ਲੈ ਲਈ, ਤੇਰਾ ਪੈਰ ਮੂਹਰੇ ਨੂੰ ਨਿਕਲੀ ਜਾਣਾ ਫਿਰ।
ਪਾ ਕੇ। ਨਹੀਂ, ਉਹ ਤਾਂ ਮੈਂ ਸਮਝਦੀ ਆ।
ਹਾਂ,
ਥੋੜਾ ਜਿਹਾ ਨਾ ਪਾਏ ਤੇ ਲੂਜ਼ ਹੋ ਜਾਣੀ, ਇੱਕ ਦੋ ਵਾਰ ਪਾਉਂਗੇ ਲੂਜ਼ ਹੋ ਜਾਣੀ ਹੈ। ਪੈਰ ਤੇ ਵੈਸੇ ਹੀ ਠੰਡ ਕਰਕੇ ਸਵੈਲਿੰਗ ਆਈ ਹੁੰਦੀ, ਪੈਰ ਦਾ ਪਤਾ ਨਹੀਂ ਲੱਗਦਾ।
ਬਿਲਕੁਲ। ਹੂੰ। ਆ ਇਹਦੇ ਉਹ ਵੈਸੇ ਵੀ ਸੱਟ ਲੱਗੀ ਹੋਈ ਐ, ਉਹਦੇ ਕਰਕੇ ਵੀ ਹੈਗਾ ਥੋੜਾ ਜਿਹਾ।
ਮੰਨ ਲਓ ਬੜਾ ਨੰਬਰ ਲੈਣਾ, ਆਪ ਦੇ ਲਓ।
ਏਦਾਂ ਵਾਲੀਆਂ ਜਸਪੋ ਤੇ।
ਨਹੀਂ ਨਹੀਂ, ਇਹਨੂੰ ਮੈਂ ਇੰਨੇ ਸਾਈਡ ਤੇ ਕੱਢ ਲੈਂਦੀ ਆ
ਆ ਜਾ, ਅੱਛਾ।
ਹਾਂ,
ਵੀ ਜੇ ਲੈਣੀ ਆ ਤਾਂ ਆਹ ਲੈ ਸਕਦੇ ਆਪਾਂ।
ਆਪਸ਼ਨ ਚ।
ਆਪਸ਼ਨ ਕਰਦੇ ਕਰਦੇ ਆਪਾਂ ਸਾਰੀਆਂ ਹੀ ਲੈ ਲੈਣੀਆਂ ਜਿਹੜੇ ਪਸੰਦ ਕਰ ਲਿਆ।
ਆ ਲੈ।
ਆਹ ਦੇਖੋ
ਇਹ ਤਾਂ ਮੈਨੂੰ ਲੱਗਦਾ ਮੈਂ ਗਿਣੀ ਜਾਊਂਗੀ।
ਪਾਓ, ਬਹੁਤ ਸੋਹਣੀ ਲਿਪਸਟਿਕ ਪਰ ਦੇ ਹੱਥ ਨਹੀਂ ਲਾਣਾ ਬਿਲਕੁਲ ਵੀ।
ਸਾਰੀਆਂ। ਹੂੰ ਹੂੰ। ਇਹ ਥੋੜੀ ਸਿੰਪਲ ਜੀ ਮਾ ਆ ਗਈ।
ਨਹੀਂ ਜੀ, ਇਹ ਤਾਂ ਸਿੰਪਲ ਜੀ ਹੋ ਗਈ ਨਾ ਜੀ।
ਇਹਦਾ ਸਿੰਪਲ ਜੀ ਉਹ ਲੱਗਦੀ ਜੈਸੇ।
ਸਿੰਪਲ ਜੀ ਹੋ ਗਈ ਅੰਕਲ ਜੀ।
ਫੈਂਸੀ ਲੁੱਕ ਲਵਾਂ ਥੋੜੀ ਜੀ।
ਐਂਟੀ ਲੁੱਕ ਔਰ
ਥੋੜੀ ਜਿਹੀ ਘੈਂਟ ਜੀ ਲੁੱਕ ਹੋਵੇ ਮਾੜੀ ਜੀ।
ਜੀ ਤੁਸੀਂ ਮੇਰੇ ਆਏ ਇੰਟਰਸਟ ਦਿਖਾਇਆ ਕਿ ਦੀਦੀ ਉਹ ਲੈਣਾ, ਕੁੜਤਾ ਪਜਾਮਾ ਲੈਣਾ, ਇਹਨਾਂ ਦਾ ਸਿਉਣਾ ਇਹਨਾਂ ਨੇ ਤਾਂ ਦੇਣਾ ਹੈ। ਕਿੰਨੇ ਦਿਨ ਰਹਿ ਗਏ?
ਹੁਣੇ ਲੈ ਜਾਣਾ, ਹੁਣੇ ਲੈ।
19, 20, 21, ਬਸ 2 ਦਿਨ ਰਹਿ ਗਏ।
ਮੈਂ ਕਹਿੰਦਾ ਐਂ ਕਰਦੇ ਆ, ਡਬਲ ਸ਼ੇਡ ਡਬਲ ਉਹਦੇ ਮਨਾ ਸਵਾ ਲਈਏ, ਮਤਲਬ ਕੁੜਤਾ ਹੋਰ ਪਜਾਮਾ ਵਾਈਟ।
ਹਾਂ ਹਨਾ ਦੀਦੀ, ਸੋਹਣਾ ਲੱਗਣਾ ਹੈ।
ਉਹ ਚੀਜ਼ ਹਨਾ।
ਜਿੱਦਾਂ ਮੈਂ ਗਿਫਟ ਕਰਿਆ ਤਾਂ ਉਹ।
ਵਾਈਟ ਤਾਂ ਹਰੇਕ ਹੀ ਪਾਇਆ ਪਾਇਆ। ਹੁਣ ਵਾਈਟ ਤਾਂ ਚੱਲ ਮੈਂ ਵੀ ਪਤਾ ਨਹੀਂ ਕਿੰਨੇ ਕੁ ਪ੍ਰੋਗਰਾਮ ਭੁਗਤਾ ਲਏ ਹਨਾ।
ਮੈਂ ਤਾਂ ਹੀ ਤਾਂ ਕਹਿੰਦੀ ਆ ਇਹ ਬਲੈਕ ਲੈ ਲਓ ਸਾਰੇ।
ਕੁੜਤਾ ਹੋਰ। ਨਹੀਂ ਨਹੀਂ, ਬਲੈਕ ਨਹੀਂ ਜੱਚਦਾ।
ਦੀਦੀ ਕਿੰਨਾ
ਉਤਰਾ ਤਾਂ ਹੈਗਾ ਉਹ।
ਉਹ ਬਲੈਕ,
ਤੇਰੇ ਦਿਲ ਨੂੰ ਲੱਗਣਾ ਚਾਹੀਦਾ।
ਦੀਦੀ ਮੈਂ ਜੀ ਮੇਰੇ ਦਿਲ ਨੂੰ ਲੱਗ ਗਿਆ, ਤੁਸੀਂ ਬਲੈਕ ਲੈ ਲਓ।
ਉਹ ਬਲੈਕ ਜੈਸਮੀਨ ਲੈ ਤਾਂ ਲਈਏ। ਮੇਰੀ ਗੱਲ ਸੁਣ।
ਕਈ ਵਿਆਹ ਤੇ ਪਾਉਣ ਤੋਂ ਇਤਰਾਜ਼ ਕਰਦੇ।
ਮੈਂ ਪਤਾ ਕਿਆ ਸੋਚਦੀ, ਮੇਰੀ ਲੁੱਕ ਸਮਝ ਲਓ ਤੁਸੀਂ ਇੱਕ ਮਿੰਟ।
ਹੂੰ ਹੂੰ
ਤੁਸੀਂ ਕੁੜਤਾ ਪਜਾਮਾ ਪਾਇਆ ਵਾ ਇੱਕ, ਉਹੀ ਪਤੂਹੀ ਉਹ ਪਾਉਣੀ ਆ ਉੱਪਰ ਨੂੰ, ਪਤੂਹੀ ਜੀ ਜਿਹੜੀ ਤੁਸੀਂ ਜਿਹੜੀ ਮਾਲਾ ਵਾਲੇ ਵੱਲੋਂ ਦਵਾਈ ਤੀ, ਉਹ ਜੈਕਟ ਛੋਟੀ ਜੀ
ਤੂੰ ਹੀ ਨਹੀਂ
ਹੂੰ ਹੂੰ ਹੂੰ।
ਤੂੰ
ਹੈ, ਉਹ ਦੇਖ ਲਓ ਹੁਣ ਤੁਸੀਂ ਕਿਹੜੇ ਕਲਰ ਦੀ ਆ ਉਹ, ਸਕਿਨ ਸਕਿਨ ਜੇ ਕਲਰ ਦੀ ਆ ਉਹ,
ਆ ਲੈ ਬਾਰੀ
ਉਹ ਕਿਆ ਕਹਿੰਦੇ ਉਹਨੂੰ?
ਆਹੋ,
Brown brown sorry.
ਆਪ ਪਤੂਹੀ ਜੀ।
ਜੈਕਟ ਕਹਿੰਦੇ ਆ ਉਹਨੂੰ, ਪਤੂਹੀ ਵੀ ਕਹਿ ਦਿੰਦੇ, ਜੈਕਟ ਵੀ ਕਹਿ ਦਿੰਦੇ ਆ।
ਜੈਕਟ ਏ।
ਤੂੰ ਪਾਪੇ ਵਾਂਗੂ ਪਤੂਹੀ, ਪਾਪਾ ਕਹਿੰਦੇ ਪਤੂਹੀ। ਮੈਂ ਕਿਹਾ ਨਹੀਂ, ਫੂਲ ਵਾਲੇ ਪਾਪਾ ਜੀ।
ਪਾਪਾ ਜੀ ਕਹਿੰਦੇ ਹੁੰਦੇ ਮੇਰੇ ਪਤੂਹੀ। ਫੂਲ ਵਾਲੇ ਵੀ ਕਹਿੰਦੇ, ਮੇਰਾ ਦਾਦਾ ਵੀ ਕਹਿੰਦਾ।
ਮੈਂ ਕਿਹਾ ਪਤੂਹੀ।
ਉਹ ਨਹੀਂ, ਉਹਨੂੰ ਬਜ਼ੁਰਗ ਪਤੂਹੀ ਉਹ ਕਹਿੰਦੇ ਉਹਨੂੰ।
ਨਹੀਂ, ਉਹ ਪਹਿਲੀ ਵਾਰ ਸੁਣਿਆ ਮੈਂ 5 ਸਾਲਾਂ ਚ ਪਤੂਹੀ।
ਲੈ ਦੱਸ, ਉਹਨੂੰ ਪਤੂਹੀ ਉਹ ਕਹਿੰਦੇ ਆ।
ਚੱਲ ਕੋਈ ਗੱਲ ਨਹੀਂ।
ਮੈਂ ਪਤੂਹੀ ਅੰਦਰ ਕਾਟਨ ਵਾਲੀ। ਮੈਂ ਕਿਹਾ ਮੈਂ ਤਾਂ ਧੋਤੀ ਹੋਈ ਨਹੀਂ, ਜਿਉਂ ਸਿਆਲਾ ਚੜਿਆ ਧੋਤੀ ਹੋਈ ਨਹੀਂ।
ਵੀਰੇ, ਇੱਕ ਮਿੰਟ ਆ ਜੁੱਤੀ ਦਿਖਾਈ।
ਹੂੰ ਹੂੰ।
ਦੀਦੀ, ਇੱਕ ਮਿੰਟ ਪਾ ਕੇ ਦਿਖਾਇਓ।
ਨਹੀਂ, ਇਹ ਨਹੀਂ ਪਾਉਣੀ, ਇਹ ਨਹੀਂ ਹੈਗੀ ਫੈਂਸੀ ਜਿਹੀ।
ਉਹ ਬੱਲਾ ਬੱਲਾ, ਕਿੱਡੀ ਹੀਲ ਆ ਇਹਦੀ।
ਦੀਦੀ ਪਤਾ ਕਿਆ ਕਹਿੰਦੇ ਵੀ ਮਨਕੀਰਤ ਜਾਂ ਥੋੜਾ ਜਿਹਾ ਬੜਾ ਹੋ ਗਿਆ, ਦੀਦੀ ਕੋਲ ਪਈ ਆ ਵੀ ਉਹ ਪਾਊਗੀ ਦੀਦੀ।
ਹੂੰ
ਮੈਂ
ਜੋਤ ਦੇ ਵਿਆਹ ਨੂੰ ਲਈ ਹੈ, ਠਾਉਣ ਵਾਲੀ ਮਾਸੀ ਦੀ ਕੁੜੀ ਜੋਤ ਦਾ ਵਿਆਹ ਸੀ ਨਾ ਜਦ ਲਈ।
ਹੂੰ।
ਉਸੀ ਦੀ ਉਸੀ।
ਨਹੀਂ, ਇਹ ਤਾਂ ਜਮੇ ਸਿੰਪਲ ਜੀ ਹੋ ਗਈ, ਇਹ ਨਹੀਂ ਸੋਹਣੀ ਹੈਗੀ ਅੰਦਰ।
ਇਹ ਡੱਡੂ ਵਰਗੀ, ਇਹ ਨਹੀਂ ਸੋਹਣੀ ਹੈਗੀ।
ਨਹੀਂ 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 ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਸੋਹਣੀ ਨਹੀਂ ਹੈਗੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ, ਬੈਠੋ ਜੀ।
ਇਹ ਨਹੀਂ ਹੈਗੀ।
ਭਾਜੀ, ਇਹਦੇ ਵਿੱਚ ਸਾਈਜ਼ ਬੜਾ ਮਿਲ ਜਾਵੇ ਜੇ?
ਠੀਕ ਹੈ, ਮਿਲ ਜੂਗਾ।
ਹੈ ਨਾ ਦੀਦੀ? ਇਹ ਵੀ ਦੇਖ ਲੈਂਦੇ ਆ ਇੱਕ ਸਾਈਜ਼ ਇਹਦੇ ਚ ਵੀ ਲੈ ਕੇ ਆਏ, ਸਾਈਜ਼ ਬੜਾ ਹੀ ਦੇਖ ਲਓ ਕਿੰਨਾ ਨੰਬਰ ਹੈ।
ਇਹ ਵੀ ਦੇਖ ਲੈ, ਸੋਹਣੀ ਆ।
ਜੁੱਤੀਆਂ।
ਭਾਜੀ, ਤੁਸੀਂ ਵੀ ਦੇਖ ਲਓ ਕੋਈ ਜੁੱਤੀ।
ਇਹ ਜੀ ਤੁਸੀਂ ਉਹ ਲੈ ਕੇ ਜਾਣੀ ਆ।
ਕਿਆ?
ਜਿਹੜੀ ਉਹ ਉੱਥੇ ਬੈਠੇ ਜੁੱਤੀ ਭਾਜੀ, ਉਹੀ ਜੁੱਤੀ ਦੇ ਦਿਓ, ਪਾਉਣਗੇ ਇਹ।
ਕਿਹੜੀ ਜੁੱਤੀ?
ਖੁੱਲਾ ਨੋਕ ਵਾਲਾ।
ਮੇਰੇ ਕੋਲ ਨਵਾਂ ਜਲਸਾ ਪਿਆ ਘਰ।
ਨਹੀਂ ਜੀ ਭਾਜੀ, ਇੱਕ ਮਿੰਟ ਦਿਓ ਇੱਕ ਸਾਈਜ਼।
ਨਹੀਂ, ਨਵਾਂ ਚਲਸਾ ਘਰੇ ਰੱਖ ਕੇ।
ਤੁਸੀਂ ਕਿਹਾ ਤਾਂ
ਮੇਰਾ ਜ਼ਰੂਰ ਕੁੰਡਾ ਕਰਾਉਣਾ ਤੁਸੀਂ।
ਨਹੀਂ
ਕੋਈ ਨਹੀਂ, ਮੈਂ ਦੇ ਦੂੰਗੀ ਪੈਸੇ, ਟੈਨਸ਼ਨ ਨਾ ਲਓ।
ਲੈ,
ਨਹੀਂ, ਜਿਹੜਾ ਵਿਆਹ ਨੂੰ ਪੁਰਾਣੀ ਜੁੱਤੀ ਪਾ ਲਈ, ਨਵੀਂ ਘਰੇ ਛੱਡਤੀ।
ਦੇਖ ਲਓ ਭਾਜੀ ਵੀ ਹੱਸਦੇ ਆ।
ਉਹਦਾ ਫੇਰ ਭੁਲੇਖਾ ਲੱਗ ਗਿਆ ਮੈਨੂੰ ਤਾਂ ਹੁਣ ਮੈਂ।
ਭਾਜੀ ਵੀ ਹੱਸਦੇ, ਭਾਜੀ ਕਹਿੰਦੇ ਹਾਂ ਸਰਦਾਰ ਜੀ ਨੂੰ ਲੈਣੀ ਚਾਹੀਦੀ ਆ।
ਅੱਗੇ ਆ ਜਾਓ ਆਂਟੀ ਜੀ,
ਜਦ ਤੁਸੀਂ ਸਾਨੂੰ ਦਿਵਾ ਸਕਦੇ ਹੋ, ਇੰਨੀ ਦੂਰ ਤੁਰ ਕੇ ਆ, ਸੌਰੀ, ਗੱਡੀ 'ਚ ਲੈ ਕੇ ਆ ਸਕਦੇ ਹੋ।
ਆ ਜਾਓ, ਆ ਜਾਓ, ਇੱਧਰ ਆ ਜਾਓ।
ਹੂੰ।
ਨਹੀਂ ਤੁਰ ਕੇ।
ਸਤਿ ਸ਼੍ਰੀ ਅਕਾਲ ਜੀ।
ਉਹ ਭਰਾਵਾ, ਤੂੰ ਵੀ ਜਦੇ ਕੱਢ ਲਿਆ ਆ।
ਖੋਲ ਕੇ ਪਾਓ ਜੀ,
ਅਵਨ ਉੱਧਰ ਪਿੱਛੇ
ਉਹ ਜੈਸਮੀਨ,
ਕਿਉਂ ਨਹੀਂ ਦਿੰਦੇ?
ਆ ਡੱਬੇ ਰੱਖੇ ਅੰਦਰ।
ਚੱਲ ਦੇਖ ਲੈਂਦੇ ਆ।
ਹਾਏ ਜੀ, ਡੰਗ ਵਾਲੇ ਪਤਾ ਕਿੰਨੀ ਉੱਠਣੀ ਆ।
ਅਰੇ
ਮੇਰੀ ਗੱਲ ਸੁਣ, ਇੱਕ ਵਾਰ ਪਾ ਲਓ, ਮੇਰੀ ਗੱਲ ਸੁਣੋ, ਬਾਅਦ ਚ ਵਿੱਕੀ ਚਾਚੀ ਨੂੰ ਦੇ ਦਿਓ, ਪਾ ਲੂਗਾ।
ਹੂੰ। ਚੱਲ ਪਹਿਲਾਂ ਤੂੰ ਸਿਲੈਕਟ ਆਪਣੀ ਕਰ, ਫਿਰ ਦੇਖਦੇ ਆ।
ਚਲੋ ਦੇਖ ਲੈਂਦੇ।
ਹੈਂ,
ਆ ਗਈ ਮੇਰੀ ਤਾਂ ਆ ਗਈ। ਜਿਹੜੀ ਮੈਂ ਉਹ ਕਹਿੰਦੀ ਤੀ, ਮੈਂ ਉਹ ਨਾ ਤਸਮੇ ਵਾਲੀ ਉਹ ਕਹਿੰਦੀ ਤੀ, ਉਹ ਦੇਖੋ ਪਿੱਛੇ ਲੱਗੀ ਹੋਈ ਹੈ ਤੀਸਰੇ ਨੰਬਰ ਪਰ।
ਫਿਰ ਦੇਖ।
ਫਿਰ ਮੈਂ ਸੋਚਿਆ ਵੀ ਤੁਸੀਂ ਵੀ ਤਾਂ ਮੈਨੂੰ ਉੱਥੇ ਤੇ ਲਿਆਏ ਤੇ ਅੰਮ੍ਰਿਤਸਰ ਤੋਂ, ਤਾਂ ਕਰਕੇ ਫਿਰ ਮੈਂ ਕਿਹਾ ਫੇਰ ਲੈ ਜੂਗੀ, ਇੰਨੇ ਪਹਿਲਾਂ ਉਹਨਾਂ ਨੂੰ ਖਰਾਬ ਕਰ ਲਵਾਂ, ਮਤਲਬ ਘਸਾ ਲਵਾਂ ਉਹਨਾਂ ਨੂੰ ਪਾ ਪਾ ਕੇ।
ਹੂੰ। ਆਹੋ ਆਹੋ, ਬਿਲਕੁਲ ਖਰਾਬ ਕਰ।
ਹੂੰ।
ਔਰ
ਆਹ ਦੇਖ।
ਆ ਬੈਲੀ ਹੈ, ਉਹਨਾਂ ਦਾ ਆਈਡੀਆ ਦੋ।
ਓਕੇ ਜੀ,
ਹੈ ਨਾ ਦੀਦੀ?
ਪਰ ਉਹਨਾਂ ਨਾਲ ਜ਼ਿਆਦਾ ਸੋਹਣੀ ਲੱਗਦੀ।
ਓਕੇ ਓਕੇ
ਕਿਹੜੀ? ਹਾਂ,
ਕਿਹੜੀ ਆ ਉਹ?
ਆ ਭਾਈ।
ਆ ਜਿਹੜੀ ਇਹ ਲੈਣੀ, ਉਹ ਦੇਖ ਲੈ, ਅਲੱਗ ਅਲੱਗ ਡਿਜ਼ਾਈਨ ਆ, ਕਲਰ।
ਹੂੰ।
ਤੁਸੀਂ ਦੱਸੋ, ਦੇਖੋ ਆਹ ਚਾਰਾਂ ਚੋਂ ਕਿਹੜੀ ਲੈਣੀ, ਤਿੰਨਾਂ ਚੋਂ ਕਿਹੜੀ ਲੈਣੀ ਚਾਹੀਦੀ ਆ?
ਤਿੰਨਾਂ ਚੋਂ ਜੁੱਤੀਆਂ ਦਾ ਵੈਸੇ ਤਿੰਨੇ ਸੋਹਣੀਆਂ।
ਫਿਰ ਤਿੰਨਾਂ ਦੇ ਇੱਕ ਇੱਕ ਪੈਰ ਲੈ ਲਓ।
ਤਿੰਨੇ ਲੈ ਲਾ।
ਨਹੀਂ,
ਤਿੰਨਾਂ ਦਾ ਇੱਕ ਇੱਕ ਪੈਰ ਲੈ ਲਿਆ ਹੈ ਜੀ।
ਕਰਨਾ ਨਹੀਂ। ਦੱਸੋ ਜੀ ਛੇਤੀ ਦੇ ਕੇ, ਫਿਰ ਤੁਹਾਡੀ ਵਾਰੀ ਵੀ ਆ।
ਯਾਰ ਹੁਣ ਮੈਂ ਇਸ ਚੀਜ਼ 'ਚ ਕਨਫਿਊਜ਼ਨ ਜੀ ਮੈਂ।
ਤੁਹਾਨੂੰ ਦਿਲ ਕੀ ਕਹਿੰਦਾ ਵੀ ਆ ਜੈਸਮੀਨ ਆ ਬੈਸਟ ਆ। ਦੀਦੀ ਦੀ ਵੋਟ ਪਤਾ ਕਿੱਥੇ ਆ? ਦੀਦੀ ਦੀ ਵੋਟ ਇਹਦੇ ਤੇ ਆ।
ਨਹੀਂ, ਮੈਂ ਵੈਸੇ ਆਪ ਉਹੀ ਕਹਿਣ ਲੱਗਿਆ ਤਾਂ ਉਹ ਪਾਈ ਵੀ ਵਧੀਆ ਲੱਗਦੀ ਤੀ ਹੈਨ ਹੈਂ।
ਬੈਲੀ ਟਾਈਪ ਦੀ ਹੁੰਦੀ ਮੈਡਮ।
ਬਾਕੀ ਹੁਣ ਤੂੰ ਦੇਖ ਲੈ।
ਬਸ ਠੀਕ ਆ, ਫਿਰ ਮੈਂ ਵੀ ਉਹੀ ਲੈ ਲੈਂਦੀ ਆ।
ਆ ਵੀ ਆ ਇੱਧਰ ਵਾਲੀ ਆ ਵੀ ਚੀਜ਼ ਸੋਹਣੀ ਆ ਵੈਸੇ ਇੱਧਰ ਵਾਲੀ।
ਭਾਜੀ ਇਹਦੇ ਨਾਲ ਦੀ ਦੀਦੀ ਇਹ ਨਹੀਂ, ਪਰ ਇਹਦੀ ਹੀਲ ਬੜੀ ਹੋ ਗਈ ਨਾ।
ਇਹਦੀ ਹੀਲ ਬੜੀ
ਏਦਾਂ ਦੀ ਹੀਲ ਦਾ ਰਿਵਾਜ ਹੈ ਜੀ।
ਫਿਰ ਆਹੀ ਲੈ ਲੈਂਦੇ ਆ, ਰਹਿਣ ਦੋ ਤੁਸੀਂ ਹੁਣ। ਹੁਣ ਮੇਰੇ ਸਰਦਾਰ ਜੀ ਨੂੰ ਆਉਣੀਆਂ ਜੁੱਤੀਆਂ ਦਿਖਾਓ। ਦੀਦੀ ਫੜੋ ਕੈਮਰਾ, ਮੈਂ ਅੱਜ ਦਵਾਣੀ ਆ।
ਲੈ
ਦੇਖੀ ਦੀਦੀ, ਮੇਰਾ ਦਿਲ ਕਰਦਾ। ਫੜਿਓ ਜੀ ਮਾੜਾ ਜਿਹਾ ਕੈਮਰਾ, ਆ ਜਾਓ ਜੀ।
ਦੱਸ, ਮੈਂ ਹੁਣ ਮੇਰੇ
ਸੇਮ ਸਾਈਜ਼ ਹੈ ਜੀ।
ਜੀ ਲੈ ਲਓ
ਬਾਈ ਜਲਸਾ ਤਾਂ ਵਧੀਆ।
ਜੀ, ਸੌਕਸ ਰਿਮੂਵ ਕਰੋ।
ਮਾੜੀ ਜਿਹੀ ਆਈਡੀਆ ਦੇ ਦਿਓ ਮੈਡਮ।
ਪਾਣੀਆਂ ਤਾਂ ਸੌਕਸ ਆਈਆਂ ਇਹਨਾਂ ਨੇ ਨਾਲ।
ਜਲਸਾ ਤਾਂ ਵੈਸੇ
ਜਿਹੜੀ ਆ ਲੱਗੀ ਵੀ ਪਿੰਕ ਅੱਗੇ ਸਾਰਿਆਂ ਤੋਂ ਫਰੰਟ
ਜਲਸਾ ਤਾਂ ਵੈਸੇ ਸੋਹਣਾ ਪਰ ਇਹ ਜਿਹਾ ਕਢਾਈ ਵਾਲਾ ਮੈਂ ਪਾਇਆ ਨਹੀਂ ਕਦੇ।
ਆਹਾ,
ਹਮ,
ਤਾਂ ਹੀ ਤਾਂ ਮੈਂ ਪਵਾਉਣਾ ਵੀ ਜਦ ਤੁਸੀਂ ਮੈਨੂੰ ਅੱਜ ਹੀਲ ਦਵਾ ਰਹੇ ਹੋ, ਮੈਂ ਕਦੇ ਨਹੀਂ ਦਿੱਤੀ। ਤੁਸੀਂ ਕਹਿੰਦੇ ਇੱਕ ਵਾਰੀ ਮੇਰੇ ਕਹੇ ਤੇ ਲੈ ਲਾ, ਮੈਂ ਲੈ ਲਈ।
ਦੱਸ ਦੱਸ, ਮੇਰੇ ਵਾਲੇ ਤੀਰ ਮੇਰੇ ਪਰੇ ਛੱਡੀ ਜਾਂਦੀ।
ਦੂਜਾ ਪੈਰ ਪਾਇਓ ਜੀ।
ਭਾਜੀ ਅੱਜ ਇਹਨਾਂ ਨੂੰ ਹੱਥ ਦਵਾ ਕੇ ਭੇਜਿਓ। ਭਾਜੀ ਕਹਿੰਦੇ ਇੱਕ ਨਾਲ ਇੱਕ ਜੁੱਤੀ ਫ੍ਰੀ।
ਠੀਕ ਆ।
ਹਮ।
ਉਹ ਲੱਗੇ ਆ ਕੱਢਣ, ਦੇਖਦੇ ਆ
ਠੀਕ ਹੈ, ਪੰਜਾਬੀ ਜੁੱਤੀ ਅੱਧੇ ਟਾਈਪ ਪੈ ਗਈ ਨਾ,
ਚਲੋ ਲੈਣੀ ਤਾਂ ਲੈ ਲਈਏ
ਵੱਡਾ
ਫੇਰ।
ਤੇ ਮੈਨੂੰ ਏਦਾਂ ਏ।
ਅਸੀਂ ਹਮੇਸ਼ਾ ਜਿਹੜੀ ਪੰਜਾਬੀ ਜੁੱਤੀ ਨੂੰ ਥੋੜਾ ਟਾਈਟ ਹੀ ਦਿੰਦੇ ਆ, ਕਿਉਂਕਿ ਉਹਦਾ ਕਾਰਨ ਪਤਾ ਕੀ ਹੈ,
ਆਏਂ ਕਰੀਏ ਅਸੀਂ ਇੱਕ ਵਾਰੀ ਪ੍ਰੋਗਰਾਮ ਦੇਖ ਕੇ ਮੁੜ ਜੀ।
ਲੈ ਚਾਕੂ ਵਾਲਾ ਰਾਜ
ਬੱਚੇ ਨੇ ਜਦੋਂ ਤੁਰਨਾ ਹੈਗਾ ਫਿਰ ਪੈਰਾਂ ਚੋਂ ਨਿਕਲਣੀ। ਵਧੀਆ ਚੀਜ਼ ਹੈ ਮੈਡਮ,
ਇਹ
ਨੰਬਰ ਆ, ਇੱਕ ਨੰਬਰ ਛੋਟਾ ਦਿਖਾਇਓ, ਥੋੜੀ ਖੁੱਲੀ ਲੱਗਦੀ।
ਨਵੀਂ ਆਈਟਮ ਹੈ।
ਇੱਕ ਅੰਕਲ ਲੈ ਕੇ ਆਉਣ ਲੱਗਿਆ, ਉਹ ਕਹਿੰਦੇ ਵੀ
ਨਹੀਂ, ਇਹ ਜੁੱਤੀ
ਸਾਈਜ਼ ਨੰਬਰ
ਪੱਕਾ ਸੂਟ ਪੈਣੀ।
ਵਾਪਸ ਦੇ ਕੇ ਅਸੀਂ ਇਹਦੇ ਬਦਲੇ ਲੇਡੀਜ਼ ਵਾਲੀ ਜੁੱਤੀ ਲੈ ਜੂਗੇ।
ਵਰਾਇਟੀ
ਲੈ ਜਿਓ।
ਆਹ ਦੇਖਿਓ, ਕਹਿੰਦੀ ਆਹ
ਉਹ ਜ਼ਿਆਦਾ ਕਾਨੂੰਨ ਲਾਣਾ ਜੁੱਤੀ।
ਪਾਈ
ਜੁੱਤੀ ਦੇਖੋ ਸੌਫਟ ਹੈਗੀ ਹੈ, ਨਾਲੇ ਉਹਦੀ ਵੇਟ ਬੱਚੇ ਦਾ ਤੁਰਨਾ, ਪੈਰ ਵੀ ਸੌਖਾ ਰਹੂਗਾ।
ਇਹਦੇ ਬਾਹਰ ਜਾਂਦੇ ਆ। ਸਰਦਾਰੀ ਜੁੱਤੀ ਪਾ ਕੇ ਦੇਖੋ ਪੈਰ ਮਾ, ਲਈਓ ਚਾਹੇ ਨਾ ਲਈਓ, ਪੈਰ ਮਾ ਪਾ ਕੇ
ਹਾਂ
ਨਾਲੇ ਅੱਗੇ ਮੌਸਮ ਵੀ ਬਦਲ ਜਾਣਾ ਹੁਣ,
ਦੇਖੋ ਇੱਕ ਵਾਰੀ।
ਚਲ ਦੇਖ ਤਾਂ ਲਓ,
ਇਹ ਟੀਪੀਆਰ ਸੋਲ ਆ, ਦੂਜਾ ਸੋਲ ਨਹੀਂ ਹੈ।
ਭਾਜੀ, ਤੁਸੀਂ ਪਾ ਕੇ ਵਿਆਹ ਦੇਖ ਲਓ, ਫਿਰ ਅਸੀਂ ਆਪਣੀਆਂ ਜੁੱਤੀਆਂ ਲੈ ਜਾਂਗੇ।
ਲੈ
ਨਾਲੇ ਸਾਰੇ ਸੂਟਾਂ ਨਾਲ ਪੈ ਜਾਣੀ ਮੈਡਮ।
ਨਹੀਂ ਭਾਜੀ ਯਾਰ, ਆ ਨਹੀਂ,
ਇਹ ਤਾਂ ਹੋਰ ਹੀ ਤਰ੍ਹਾਂ ਲੱਗਦਾ।
5 ਨੰਬਰ ਪੂਰੀ ਹੈ ਮੈਡਮ, ਅੱਡੀ ਤਾਂ ਅੰਦਰ ਹੈ, ਪੂਰੀ ਹੈ ਜੀ।
ਨਹੀਂ, ਪੂਰੀ ਹੈ,
ਇਹ ਨਹੀਂ
ਟੀਪੀਆਰ ਸੋਲ ਦੇ ਅੰਦਰ ਹੈ ਸਾਰੀ।
ਪੰਜ ਹੀ ਆਣੀ, ਇਸ ਤੋਂ ਛੋਟੀ ਥੋੜਾ ਹੋਣੀ ਹੈ।
ਪੂਰੀ ਹੈ ਇਹ। ਨਹੀਂ ਨਹੀਂ,
ਉਹਦੀ ਸ਼ੇਪ you ਹੈ ਮੈਡਮ, ਤਾਂ ਲੱਗਦਾ 5 ਨੰਬਰ ਤੁਹਾਡਾ
ਨਹੀਂ, ਇਹ ਤਾਂ ਰਹਿਣ ਦੇ
ਅੰਦਰ ਹੀ
ਹੀ ਹੈ।
ਭਾਜੀ।
ਅੰਦਰ ਆ, ਪੈਰ ਦੇਖੋ ਤੇ
ਮੈਂ ਤਾਂ ਪਾਏ ਜਿਹੜੇ ਨੋਕ ਦੂਜੇ ਨਹੀਂ ਹੁੰਦੇ,
ਇਹਨਾਂ ਸੌਕਸ ਵੀ ਪੈ ਸਕਦੀ ਹੈ, ਦਾ ਮੌਸਮ ਏਦਾਂ ਦਾ।
ਹਾਂ, ਨਹੀਂ ਫਿਰ ਇਹਦਾ ਵਿਆਹ ਹੈ ਜੀ।
ਬਿਨਾਂ ਨੋਕ ਤੋਂ ਜਲਸਾ ਕਹਿੰਦੇ ਉਹਨੂੰ, ਇਹੋ ਜਿਹੇ ਆਹ ਵਾਲੇ ਕਲਰ ਚ
ਉਹ ਵੀ ਹੈਗੀ। ਹਾਂ,
ਉਹ ਦਿਖਾ ਦਿਓ ਫਿਰ ਇੱਕ ਅੱਧਾ ਕਿਆ ਹੀ ਲੈਣੀ ਹੈ।
ਇਹ ਜੀ ਸੋਹਣੀ ਲੱਗਦੀ ਸੀ। ਪਹਿਲੇ ਇੱਕ ਮਿੰਟ ਦੇਖ ਤਾਂ ਲਓ ਜਿਹੜੇ ਵੀਰ ਜੀ ਲੈ ਕੇ ਆਉਣ ਲੱਗੇ ਆ।
ਇੱਕ ਨੰਬਰ ਛੋਟਾ ਮੰਗਾਇਆ, ਚਲੋ ਉਹ ਦੇਖ ਲੈਂਦੇ ਪਾ ਕੇ।
ਛੋਟਾ ਮੰਗਾ ਲਓ।
ਹਮ,
ਹੜ ਇਹ ਬੜਾ ਜੀ,
ਇਹ ਬੜਾ ਹੈ।
ਹਾਂਜੀ
ਹੜਦੇ ਨਹੀਂ ਜੈਸਮੀਨ,
ਜੀ, ਲੈ ਲਓ, ਮੇਰਾ ਦਿਲ ਕਰਦਾ।
ਤੂੰ ਤਾਂ ਕਰਾਉਂਗੀ।
ਕੋਈ
ਤੂੰ ਤਾਂ ਲੈਣੀ ਓ ਪੈਣੀ, ਹੁਣ ਕਿਆ ਕਰੀਏ।
Thank you.
ਹੋਰ ਕੀ?
ਦੇਖਿਓ ਵਾ।
ਕੋਕਿਲਾ ਮੋਦੀ।
ਹੈਂ?
ਕੋਕਿਲਾ ਮੋਦੀ ਨਹੀਂ ਹੈਗੀ ਇਹ। ਇਹ ਰਿਸ਼ਤਾ ਕਿਆ ਕਹਿਲਾਤਾ ਵਿੱਚ ਸੁਹਾਸਨੀ ਆਈ।
ਨਾਇਰਾ ਦੀ।
ਨਜ਼ਰ ਨਾ ਲੱਗ ਜੇ ਕਿੱਟੂ ਕੋ ਦੀਦੀ ਕਿੱਟੂ ਕੋ।
ਨਾ ਨਾਟਕ ਦੇਖ ਦੇਖ ਕੇ ਨਾ ਇਹਨਾਂ ਦਾ।
ਇਹ ਹਮਾਰੇ ਕਿੱਟੂ ਕੋ ਨਜ਼ਰ ਨਾ ਲੱਗ ਜਾਏ। ਕਿੱਟੂ ਦੇ ਡੈਡੀ ਦਾ ਕੀ ਨਾਂ ਹੈਗਾ?
ਕਿੱਟੂ ਦੇ ਡੈਡੀ ਦਾ ਨਾਂ ਉਹ ਨਹੀਂ, ਐਮ ਤੇ ਗੋਇੰਕਾ ਸੀਗਾ ਕੋਈ।
ਮਹੇਸ਼।
ਉਹ ਕਿਹੜਾ ਗੋਇੰਕਾ ਸੀਗਾ? ਕਾਰਤਿਕ ਗੋਇੰਕਾ ਉਹਦਾ ਨਾਮ ਤਾਂ ਠੀਕ ਹੈ। ਨਾਇਰਾ ਗੋਇੰਕਾ ਹੋ ਗਈ, ਉਹਦੇ ਘਰ ਵਾਲੇ ਦਾ ਨਾਮ ਕਿਆ ਤਾ ਯਾਰ?
ਮੁਕੇਸ਼, ਮੁਕੇਸ਼।
ਚੱਲ ਬਸ ਹੁਣ ਇਹਨਾਂ ਨੇ ਇੱਥੇ ਉਹ ਬਣਾ ਦੇਣਾ। ਕਿਆ ਕਹਿੰਦੇ, ਕਿਆ ਨਾਮ ਲੈਂਦੀ ਹੁੰਦੀ ਆ? ਕਿਆ ਨਾਮ, ਨਾਟਕ ਦਾ ਨਾਮ ਕਿਆ?
ਸੁਹਾਸਨੀ।
ਇਹ ਰਿਸ਼ਤਾ ਕਿਆ ਕਹਿਲਾਤਾ ਹੈ।
ਬਸ ਹੁਣ ਉਹਨੂੰ ਟੀਵੀ 'ਚ ਰਹਿਣ ਦਿਓ, ਇੱਥੇ ਨਾ ਲਿਆ।
ਅਕਸ਼ਰਾ, ਨੈਤਿਕ, ਡੁੱਗੂ, ਨਾਇਰਾ, ਭਾਬੀ ਮਾਂ, ਵੱਡੀ ਮਾਂ।
ਡੱਗੂ।
ਆ ਲਓ ਜੀ।
ਲਿਆਓ ਜੀ ਭਾਜੀ।
ਕਿੰਨਾ ਲੈਣਾ ਬਾਊ? ਪੰਜ ਛੋਟਾ ਭਾਈ ਤਾਂ ਪੰਜ ਬਹੁਤ ਵੱਡਾ ਹੋ ਗਿਆ।
ਹਾਂ, ਇਹ ਵੀ ਕਢਾਈ ਜੀ ਵੀ ਹੋਰ ਲੱਗਦੀ ਕਿ ਉਹੀ ਆ?
ਹੋਰ ਸੇਵਾ ਜੀ ਤੁਸੀਂ ਆਂਟੀ ਜੀ ਆ ਬਦਲ ਦੋ, ਹੁਣ ਸਾਲ ਹੋ ਗਏ ਦੋ।
ਨਹੀਂ ਨਹੀਂ।
ਇਹ ਵੀ ਇੱਥੇ ਦੀ ਹੋਇਆ।
ਕੀ?
ਹਾਂ, ਜਦ
ਆਹ ਬਣੀ ਗੱਲ।
ਇੱਕ ਆ ਵੀ ਇੱਥੇ ਦੇ ਹੀ ਆ ਤੁਹਾਡੇ।
ਪਾ ਕੇ ਫਿਰੂੰਗੇ ਨਾ, ਬਸ ਮੈਂ ਹੀ ਦੇਖੂੰਗੀ।
ਇਹ ਉਧਰ ਦੇ ਹੋਣੇ ਵੀਰੇ,
ਨਹੀਂ।
ਮੈਂ
ਹੈ ਇੱਥੇ ਰਹੀ ਹੈ।
ਇਹ ਉਧਰ ਦੇ ਆ ਹੈ ਤਾਂ ਇੱਕੋ ਦਾ।
ਆ ਤੁਹਾਡੇ ਸਾਹਮਣੇ ਵਾਲਿਆਂ ਦੇ ਇੱਥੇ
ਠੀਕ ਆ,
ਨਾ ਭਾਈ, ਸਾਰੇ ਮਾਲਾਂ ਵਾਲੇ ਦੇਖੋਗੇ।
ਕਿਆ ਹੋ ਗਿਆ?
ਨਹੀਂ, ਹਾਂ, ਉਹ ਤਾਂ ਦੇਖੂੰਗੇ ਵੀ ਜਵਾਈ ਆਇਆ ਭਾਈ।
ਇਹ ਦੇਖੋ, ਆ ਦੇਖੋ ਕਿਆ ਹੋ ਗਿਆ ਇਹਨੂੰ।
ਕੀ ਹੋਇਆ ਸਰ?
ਜਵਾਈ ਭਾਈ।
ਓਕੇ ਆ, ਠੀਕ ਆ। ਚੱਲ ਲੈ ਫਰਾਜੀ ਦਾ ਵੀ ਨਹੀਂ
ਕਰੈਕ ਨਹੀਂ ਹੋਊਗਾ ਸਰ ਇਹ,
ਹੈ ਜੀ,
ਕਹਿਣਾ ਮੋੜਨਾ।
ਕਰੈਕ ਨਹੀਂ ਹੋਊਗਾ, ਸੌਫਟ ਹੈ ਇਹ।
ਲਓ ਭਾਜੀ, ਕਰ ਦੋ ਫਿਰ ਇਹ।
ਆਹ ਦੇਖੋ, ਆਹ ਉੱਪਰ ਤੇ ਹੋਰ
ਬਸ thank you. ਉਹ ਤੋਂ ਹੀ ਮੇਰੀ ਜੁੱਤੀ ਹੋ ਗਈ।
ਹੋਰ ਤਾਂ
ਕੋਈ ਨਾ, ਹੋਰ ਫਾਟੋ ਦਿਖਾ ਕੇ ਜਾਇਓ।
ਦੀਦੀ, ਤੁਸੀਂ ਲੈਣਾ ਕੁਛ?
ਕਿਹੜੀ ਕਢਾਈ ਆ?
ਓਕੇ।
ਹੈ ਜੀ,
ਮੈਂ ਕਿਹਾ ਦਿਖਾ ਕੇ ਜਾਇਓ ਉੱਧਰ,
ਦੀਦੀ ਨੂੰ ਪੁੱਛ ਲਓ।
ਨਾ ਨਾ,
ਪਤਾ ਲੱਗੂਗਾ।
ਦੀਦੀ ਨੂੰ ਪੁੱਛ
ਜੇ ਦੀਦੀ ਨੇ ਲੈਣੀ ਹੁੰਦੀ ਆਪੇ ਲੈ ਲੈਣੀ ਸੀਗੀ ਦੀਦੀ।
ਕਰ ਵੀਰੇ।
ਦੀਦੀ ਨੇ ਕਰ ਦਿੰਦੇ ਆ।
ਫੇਰ ਇੰਨੀ ਦੇਰ ਫੇਰ ਮੇਰਾ ਨੰਬਰ ਤਾਂ ਹਜੇ ਆਉਣਾ ਹੀ ਨਹੀਂ ਤਾਂ ਜੀ। ਮੇਰਾ ਨੰਬਰ ਤੁਹਾਡੇ ਭਾਵੇਂ ਕਿਤੇ ਉਦਾਂ ਹੀ ਲੱਗ ਗਿਆ, ਇਹਨਾਂ ਦਾ ਹੀ ਪੂਰੇ ਹੋਣੇ ਤੇ
ਮੇਰੀ ਨਾ ਵਿਆਹ ਵਾਲੀਆਂ ਦੋ ਤਿੰਨ ਜੁੱਤੀਆਂ ਪਈਆਂ, ਮੈਂ ਕਿਹਾ ਉਹ ਹੰਢਾ ਲਵਾਂ।
ਤਾਂ ਵੀ ਸ਼ੁਕਰ ਆ।
ਇਹ ਵੀ ਉਧਰ 1400 ਕਹਿੰਦੇ ਤੇ ਕਹਿੰਦਾ ਕੋਈ 1100 ਦਾ ਲੈ ਕੇ ਗਿਆ।
ਵੈਸੇ ਕਿਉਂਕਿ ਮੈਂ ਮੰਮੀ ਦੀ ਜੁੱਤੀ ਵੀ ਪਾ ਲੈਣੀ ਆ ਨਾ।
ਹਾਂ, ਇਹਨਾਂ ਦੇ ਸਾਈਜ਼ ਆ ਜਾਂਦਾ ਨਾ।
ਮੰਮੀ ਦੀ ਜੁੱਤੀ ਪਾ ਲੈਣੀ ਆ ਮੈਂ, ਜੇ ਮੰਮੀ ਲੈ ਲਵੇ ਮੇਰਾ ਸਰ ਜਾਂਦਾ ਸੋਹਣਾ।
ਹਮ
ਤੇ ਲਓ ਜੀ, ਹੁਣ ਜੁੱਤੀਆਂ ਲਈਆਂ ਲਈ
ਸਾਈਜ਼ ਆ ਜਾਂਦਾ।
ਹੂੰ ਹੂੰ
ਹਨਾ।
ਹੁਣ ਆਪਾਂ ਅਗਲੇ ਬਲੌਗ 'ਚ ਮਿਲਦੇ ਆਂ।
ਤੇਰੇ ਵਾਲੀ ਉਧਰੇ ਆ।
ਹਾਂਜੀ, ਹੁਣ ਅਸੀਂ ਅਗਲੇ ਇੱਕ ਹੋਰ ਸ਼ਾਪਿੰਗ ਕਰਨੀ ਆ, ਉੱਥੇ ਚੱਲਦੇ ਆਂ। ਠੀਕ ਹੈ
ਆ ਨਵੀਂ ਚੀਜ਼
ਮਿਲਦੇ ਆ ਜੀ
ਜੀ, ਸਤਿ ਸ਼੍ਰੀ
ਹੈ।
ਤੁਹਾਨੂੰ ਅਗਲੇ ਵਲੌਗ।
ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।